ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਮੈਂ ਹੱਥ ਅੱਜ ਤਾਂ ਨਹੀਂ ਜੋੜੇ ਮਾਮਾ, ਇੱਕ ਹੱਥ 'ਚ ਮੇਰੇ ਫੋਨ ਹੈ ਤੇ ਦੂਜਾ ਹੱਥ ਮੇਰਾ ਇੱਧਰ ਹੈ ਤੇ ਆਹ ਖੇਖਣ ਜਿਹਾ ਵੀ ਅੱਜ ਮੈਂ ਕੀਤਾ ਆ। ਤੇ ਜਿਹੜੇ ਮੈਨੂੰ ਕਹਿੰਦੇ ਵਿਹਲਾ ਆ, ਮੈਂ ਹੁਣੇ ਦੇਖ ਲਓ ਰਨਿੰਗ ਕਰਕੇ ਵੀਡੀਓ ਬਣਾ ਕੇ ਪਾ ਰਿਹਾ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ, ਹਨਾ। ਮੈਂ ਹੋਰ ਕੰਮ ਵੀ ਕਰਦਾ ਆ ਕੋਈ, ਤੇ ਬਲੈਕ ਬਲੂਕ ਨਹੀਂ ਕਰਦਾ ਇਹਨਾਂ ਸਿੰਗਰਾਂ ਸੁੰਗਰਾਂ ਵਾਂਗੂ। ਸਿੰਗਰ ਵੀ ਕਰਦੇ ਸੀ, ਬ੍ਰੇਨ ਔਨ ਤੇ ਦੱਸਿਆ ਸੀ ਕਿਸੇ ਨੇ, ਤੇ ਉਹ ਕੰਮ ਨਹੀਂ ਮੈਂ ਕਰਦਾ। ਤੇ ਅੱਜ ਗੱਲ ਕਰਦੇ ਹਾਂ ਜੀ ਸ਼ੈਰੀ ਮਾਨ ਦੀ। ਉਹ ਜਿਹੜੀ ਸ਼ਰਾਬੀ ਕਹਿਣ ਵਾਲੇ ਧਰਮਿੰਦਰ ਦੇ ਗਲਾਸ ਫੜਦੇ, ਉਹ ਮੈਂ ਕਰਦਾ, ਹਾਲੇ ਵੀਡੀਓ ਨਹੀਂ ਭੇਜੀ ਉਹਨੇ ਮੈਨੂੰ। ਤੇ ਸ਼ੈਰੀ ਮਾਨ ਨੂੰ ਐਂਡਰਿਊ ਨੇ ਬੌਂਡ ਕੀਤਾ। ਸ਼ੈਰੀ ਮਾਨ ਦੇ ਅੰਦਰ ਗੁਰਦਾਸ ਮਾਨ ਵੜਿਆ ਸੀ। ਮੈਂ ਕਰਜ਼ਾਈ ਆਂ ਉਹਦਾ 15 ਰੁਪਏ ਦਾ, ਫਿਰ ਵੀ ਉਹਦੀ ਗੱਲ ਕਰ ਰਿਹਾ। ਇਹ ਦੱਸਣਾ ਬਹੁਤ ਜ਼ਰੂਰੀ ਆ, ਬਹੁਤ ਘੈਂਟ ਬਣਦਾ ਉਹ। ਮੈਂ ਕੋਈ ਉਹਦੀ ਬੁਰਾਈ ਨਹੀਂ ਕਰ ਰਿਹਾ, ਮੈਨੂੰ ਪਿਆਰਾ ਲੱਗਦਾ ਉਹ, ਉਹਦੇ ਗਾਣੇ ਮੈਂ ਸੁਣਦਾ ਆ। ਇਹ ਭਾਈ ਐਂਡਰੂ ਭਾਈ ਨੇ ਬੌਂਡ ਕੀਤਾ, 2 ਸਾਲ ਲਾਏ ਇਹਦੇ ਅੰਦਰੋਂ, 2-3 ਸਾਲ ਲਾਏ ਇਹਦੇ ਅੰਦਰੋਂ ਗੁਰਦਾਸ ਮਾਨ ਕੱਢਣ ਨੂੰ। ਤਾਂ ਜਾ ਕੇ ਤੇ ਗੁਰਦਾਸ ਮਾਨ ਨਿਕਲਿਆ ਤੇ ਟੇਪ ਕੀਤੀ, ਟੇਪ ਕਰਨ ਤੋਂ ਬਾਅਦ ਇਹ ਹਿੱਟ ਗਿਆ। ਜਦੋਂ ਇਹ ਮੈਨੂੰ ਐਂਡਰੂ ਭਾਈ ਨੇ ਉਹਨੂੰ ਕਿਹਾ ਜਾਂ ਕਿੱਦਾਂ, ਮੈਨੂੰ ਇੱਕ ਇੰਨਾ ਥੋੜ੍ਹਾ ਜਿਹਾ ਯਾਦ ਹੈ, ਐਂਡਰੂ ਭਾਈ ਕਹਿੰਦਾ ਉਹਨੂੰ ਮਿਲ, ਬੰਦਾ ਕੰਮ ਦਾ। ਇਹ ਮੇਰੇ ਕੋਲ ਮਿਲਣ ਆਏ, ਇਹਦੇ ਨਾਲ ਕਾਕਾ ਸੀਗਾ, ਕਾਕਾ ਗਾਣੇ ਲਿਖਦਾ ਜਿਹਦਾ ਉਹ ਲਿਖਿਆ ਸੀ ਯਾਰ ਅਣਮੁੱਲੇ ਹਵਾ ਦੇ ਬੁੱਲੇ। ਇਹ ਗੱਲਾਂ ਕਰਦੇ, ਮੈਂ ਕਿਹਾ ਵੀ ਪਾਣੀ ਦੀ ਬੋਤਲ ਲੈ ਆਇਓ ਇੱਕ, ਮੈਂ ਪਾਣੀ ਪੀਣਾ ਆ। ਇਹ ਪਾਣੀ ਦੀ ਬੋਤਲ ਲਿਆਏ, ਉਹਨਾਂ ਦਿਨਾਂ 'ਚ 15 ਰੁਪਏ ਦੀ ਪਾਣੀ ਦੀ ਬੋਤਲ ਹੁੰਦੀ ਸੀ। ਉਹ ਗੱਲ ਕਰਦੇ ਕਰਦੇ ਗੁਰਦਾਸ ਬਾਬਾ ਹੀ ਨਹੀਂ ਕਹਿ ਦਿੱਤਾ, ਗੁਰਦਾਸ ਬਾਬਾ। ਮੈਨੂੰ ਖਿਝ ਆ ਗਈ। ਮੈਂ ਕਿਹਾ ਕਾਹਦਾ ਬਾਬਾ ਓਏ? ਉਹ ਐਦਾਂ ਦਾ ਫਲਾਨਾ। ਇਹ ਖਿਝ ਕੇ ਚਲੇ ਗਏ। ਇਹਨਾਂ ਨੇ ਮੇਰੇ ਤੋਂ ਪਾਣੀ ਦੇ ਪੈਸੇ ਨਹੀਂ ਮੈਂ ਦੇ ਸਕਿਆ, ਭੁੱਲ ਗਿਆ ਮੈਂ। ਹੁਣ ਵੀ ਪਿਆਸ ਲੱਗੀ ਆ ਮੈਨੂੰ ਬਹੁਤ। ਤੇ ਚਲੋ ਜੀ, ਇਹ ਚਲੇ ਗਏ। ਉਸ ਤੋਂ ਬਾਅਦ ਇਹਨੇ ਜਾ ਕੇ ਕਿਹਾ ਵੀ ਉਹ ਬਾਵਾ ਤਾਂ ਕਹਿੰਦਾ ਬੇਵਕੂਫ ਆ, ਉਹ ਤਾਂ ਬੋਲਣ ਦਾ ਨਹੀਂ ਪਤਾ, ਆਇਆ ਫਲਾਨਾ। ਕਈ ਪੰਜ ਚਾਰ ਮੁਲਾਕਾਤਾਂ ਤੋਂ ਬਾਅਦ ਇਹਨੇ ਆਪ ਹੀ ਗੁਰਦਾਸ ਨੂੰ ਕਿਹਾ ਵੀ ਗੁਰਦਾਸ, ਵਾਕਿਆ ਬਾਵਾ ਕਹਿੰਦਾ ਸੀ ਵੀ ਇਹ ਬੜੇ ਬੀਪ ਆ, ਬੀਪ ਵੱਜਦੀ ਹੁੰਦੀ ਨਾ ਗਾਲ ਤੇ ਉਹ ਆ, ਤੇ ਇਹ ਮੰਨ ਗਿਆ। ਇਹ ਐਵੇਂ ਹੀ ਲਾਈਵ ਲੂਵ ਜਿਹਾ ਹੋ ਕੇ ਏਦਾਂ ਚੰਗੇ ਬਣਦੇ ਆ। ਜਦੋਂ ਪਹਿਲੀ ਵਾਰ ਇਹਦਾ ਕੈਨੇਡਾ ਵਿੱਚ, ਪਹਿਲੀ ਵਾਰ ਨਹੀਂ, ਇਹਦਾ ਸ਼ੋਅ ਸੀ ਤੇ ਸਿੱਧੂ ਉਦੋਂ ਬਣਿਆ ਕੁਛ ਨਹੀਂ ਸੀ। ਸਿੱਧੂ ਨੇ ਕਿਸੇ ਬੰਦੇ ਨੂੰ ਫੋਨ ਲਾਇਆ ਵੀ ਮੈਨੂੰ ਟਾਈਮ ਮਿਲ ਸਕਦਾ ਇਸ ਸਟੇਜ ਤੇ? ਉਹ ਸਟੇਜ ਤੇ ਸਿੱਧੂ ਨੂੰ ਟਾਈਮ ਮਿਲਿਆ ਤੇ ਸਿੱਧੂ ਨੂੰ ਸੁਣ ਕੇ ਲੋਕਾਂ ਨੇ ਇਹਨੂੰ ਨਕਾਰਤਾ ਸੀ। ਇਹ ਮਨੋਂ ਜੈਲਸੀ ਰੱਖਦਾ ਸੀ ਸਿੱਧੂ ਨਾਲ ਉਦੋਂ ਤੋਂ ਹੀ। ਤੇ ਐਂਡਰੂ ਭਾਈ ਨੇ ਇਹਨੂੰ ਬੌਂਡ ਕੀਤਾ ਸੀ। ਇਹ ਪੈਸੇ ਦੇਖ ਕੇ, ਤਖਾਣ ਹੈ ਇਹ, ਮੇਰਾ ਖਿਆਲ ਜੱਟ ਨਹੀਂ ਹੈ। ਤੇ ਚਲੋ ਬਰਾਦਰੀ ਦਾ ਆਪਾਂ ਨੂੰ ਕੋਈ ਨਹੀਂ ਹੈਗਾ, ਪਰ ਇਹਨੇ ਇਹ ਤਖਾਣ ਕੌਮ ਨੂੰ ਇਹਨੇ ਬਦਨਾਮੀ ਕਰਾਈ ਆ। ਇਹ ਉਹ ਇਹਨੂੰ ਕਿੰਨਾ ਘੈਂਟ ਮੰਨਦੇ ਆ ਸਾਰੇ, ਵਿੱਚੇ ਹੀ ਗਾਲਾਂ ਵੀ ਕੱਢ ਦਿੰਦਾ। ਜੈ ਜੀ ਤੋਂ ਵੀ ਮਾਫੀਆਂ ਮੰਗੀਆਂ। ਇਹਦੇ ਪੁਰਾਣੇ ਵੀਡੀਓ ਸੀ, ਜੈ ਜੀ ਨਾਲ ਇੱਕ ਸਰਦਾਰ ਹੁੰਦਾ ਮੁੰਡਾ, ਉਹਦੇ ਪਿੰਡ ਦੇ ਨੇ ਮੈਨੂੰ ਕਿਹਾ ਸੀ ਤੇਰੇ ਨਾਲ ਕਰੂੰਗਾ, ਉਹਨੇ ਵੀ ਮੇਰੀ ਗੱਲ ਗੁੱਲ ਨਹੀਂ ਕਰੀ, ਸਾਰੇ ਇਦਾਂ ਦੇ, ਮਤਲਬ ਚਲੋ ਛੱਡੋ, ਆਪਾਂ ਗੱਲ ਤੇ ਮੁੜ ਆਈਏ। ਇਹਨੇ ਫਿਰ ਜੈ ਜੀ ਦੇ ਖਿਲਾਫ ਬੋਲ ਕੇ ਵੀ ਉਹ ਤੋਂ ਮਾਫੀਆਂ ਮੰਗ ਲਈਆਂ ਤੇ ਇਹਨੇ ਐਂਡਰੂ ਭਾਈ ਨੂੰ ਧੋਖਾ ਦਿੱਤਾ, ਉਹਨਾਂ ਦਾ ਬੌਂਡ ਵਿੱਚੇ ਹੀ ਛੱਡ ਕੇ ਭੱਜ ਗਿਆ ਇਹ।
ਐਂਡਰੂ ਭਾਈ ਨੂੰ ਮੈਂ ਕਿਹਾ, ਮੈਂ ਇਹਨੂੰ ਸੂਤ ਕਰੂੰਗਾ, ਦੱਸੋ। ਐਂਡਰੂ ਭਾਈ ਆ ਛੱਡ ਪਰਾਂ, ਆਪਣਾ ਨਸੀਬ ਲੈ ਗਿਆ ਕੋਈ, ਕੋਈ ਗੱਲ ਨਹੀਂ, ਇੱਕ ਦਿਨ ਨੂੰ ਯਾਦ ਆਊਗਾ ਤੇ ਸੋਚੂਗਾ ਮੇਰੇ ਲਈ। ਐਂਡਰੂ ਭਾਜੀ ਮਹਾਨ ਨੇ। ਐਂਡਰੂ ਭਾਈ ਪੰਜਾਬ ਛੱਡ ਕੇ ਦਿੱਲੀ ਚਲੇ ਗਏ ਆ, ਇਹ ਉਹਨੂੰ ਧੋਖਾ ਦੇ ਗਿਆ ਹਨਾ। ਤੇ ਉਸ ਤੋਂ ਬਾਅਦ ਫਿਲਮਾਂ ਫੁਲਮਾਂ, ਹੁਣ ਵੀ ਸਿੱਧੂ ਨਾਲ ਜਾਂ ਬਾਕੀ ਜਿਹੜਾ ਫੇਮ ਖੱਟ ਜਾਂਦਾ ਉਹਦੇ ਨਾਲ ਇਹ ਐਂ ਹੋ ਜਾਂਦੇ ਆ। ਕੋਈ ਮੇਰੀ ਇਹਨਾਂ ਲਾਗ ਡਾਟ ਨਹੀਂ ਹੈਗੀ। 15 ਰੁਪਏ ਭਰਾਵਾ ਤੇਰੇ ਅੱਜ ਵੀ ਦੇਣੇ ਆ, 15 ਇਹਨਾਂ 30 ਦੇ ਦੂੰਗਾ, 100 ਦੇ ਦੂੰਗਾ, ਲੈ ਜੀਂ। ਤੇ ਜਿਹੜਾ ਤੂੰ ਲਾਈਵ ਲੂਈਵ ਹੋ ਕੇ ਨਾ ਫੁਕਰੀਆਂ ਮਾਰਦਾ, ਨਾ ਮਾਰ। ਹਾਂ, ਮੈਨੂੰ ਗਾਣੇ ਇਹਦੇ ਪਸੰਦ ਹੈ, ਬੰਦਾ ਥੋੜ੍ਹਾ ਜਿਹਾ ਕਿੱਦਾਂ ਦਾ ਤੁਹਾਨੂੰ ਮੈਂ ਦੱਸ ਦਿੱਤਾ ਹਨਾ। ਤੇ ਇਹਨੇ ਐਂਡਰੂ ਭਾਜੀ ਨੇ ਬਹੁਤ ਪੈਸੇ ਲਾਏ ਸੀ, 2 ਸਾਲ ਵੀ ਰੱਖਿਆ ਐਂਡਰੂ ਭਾਈ ਨੇ ਹੋਰ ਲੋਕਾਂ ਤੇ। ਐਂਡਰੂ ਭਾਈ ਮਿਊਜ਼ਿਕ ਕਰਦੇ ਹੁੰਦੇ ਸੀ। ਤੇ ਮੇਰੀ ਥੋੜ੍ਹੇ ਦਿਨ ਪਹਿਲਾਂ ਹੀ ਗੱਲ ਹੋਈ ਆ, ਮੇਰੇ ਕੋਲ ਸਬੂਤ ਹੈ, ਰਿਕਾਰਡਿੰਗ ਹੈ, ਮੈਂ ਉਹ ਲਾ ਸਕਦਾ, ਪਰ ਮੈਂ ਨਹੀਂ ਲਾਉਣੀ। ਤਾਂ ਐਂਡਰੂ ਭਾਜੀ ਨੇ ਨਹੀਂ ਮੈਨੂੰ ਕਿਹਾ ਹੈਗਾ ਵੀ ਐਵੇਂ ਮੈਂ ਤੁਹਾਨੂੰ ਕਹਿ ਦਾਂ ਵੀ ਮੇਰੇ ਲਈ ਹੈ ਨਾ, ਐਂਡਰੂ ਭਾਜੀ ਕਹਿੰਦੇ ਆ ਬੋਲ, ਤੇ ਮੈਂ ਆਪ ਹੀ ਮੇਰੇ ਮਨ 'ਚ ਆ ਗਿਆ ਵੀ ਬੋਲਾਂ। ਆਹ ਦੇਖ ਲਓ, ਪਸੀਨੇ ਨਾਲ ਭਿੱਜਿਆ, ਫੇਰ ਵੀ ਵੀਡੀਓ ਬਣਾ ਕੇ ਪਾ ਰਿਹਾ, ਕਿਉਂਕਿ ਮੈਨੂੰ ਹੌਸਲਾ ਮਿਲਦਾ ਯਾਰ ਤੁਹਾਡੇ ਤੋਂ। ਤੇ ਇਹਨਾਂ ਨੂੰ ਨੰਗੇ ਕਰਨ 'ਚ ਮਜ਼ਾ ਬਹੁਤ ਆਉਂਦਾ। ਇਹਨਾਂ 'ਚੋਂ ਵੋਟਾਂ 'ਚ ਖੜਨੇ ਆ, ਵੋਟਾਂ ਨਾ ਪਾਇਓ। ਜ਼ਹਿਰ ਦੀਂਹਦਾ ਮੈਂ ਇਹਨਾਂ ਨੂੰ ਬਹੁਤ, ਬਹੁਤ ਜ਼ਹਿਰ। ਇਹ ਠੋਕਣ ਨੂੰ ਫਿਰਦੇ ਮੈਨੂੰ, ਕੋਈ ਨਹੀਂ। ਦਲਜੀਤ ਦੇ ਜ਼ਿਆਦਾ ਪੂਛ ਤੇ ਪੈਰ ਰੱਖ ਹੋ ਗਿਆ। ਦਲਜੀਤ ਦੇ ਬਾਰੇ ਅਗਲੀ ਵੀਡੀਓ 'ਚ ਕਿਤੇ ਦੱਸੂੰਗਾ ਵੀ ਇਹਨੂੰ ਕਿਸੇ ਨੇ ਕਿਹਾ ਸੀ ਤੂੰ ਸਰਦਾਰ ਗੇ ਆ, ਆ ਗਿਆ ਪਰਸਨਲ ਤੇ ਮਾਮਾ ਤੂੰ ਦਵਾ ਧਮਕੀਆਂ ਮੈਨੂੰ, ਤੈਨੂੰ ਮੈਂ ਦੱਸਾਂ। ਮੇਰੀ ਫਿਲਮ ਨੂੰ ਵੀ ਤੂੰ ਮਨ੍ਹਾ ਕੀਤਾ ਸੀ, ਤੈਨੂੰ ਦੱਸੂੰਗਾ ਮੈਂ। ਇਹ ਇਦਾਂ ਦੇ ਹੀ ਲੋਕ ਆ, ਇਹਨਾਂ ਦਾ ਭਰੋਸਾ ਕਰਨਾ ਬਹੁਤ ਮਾੜਾ। ਬਾਈ ਕੋਈ ਮੈਂ ਕਿਸੇ ਲਈ ਉਹ ਨਹੀਂ ਕਹਿੰਦਾ ਯਾਰ, ਮੈਨੂੰ ਤਾਂ ਲੱਖਾਂ ਕੰਮ ਮਿਲਦੇ, ਮੈਂ ਛੱਡੇ ਆ। ਇੱਕ ਰਾਜ ਝਿੰਜਰ ਹੈ, ਉਹ ਸਾਡੇ ਵਾਲਿਆ, ਸਾਡੇ ਵਾਲਿਆ ਐਂ ਕਰਦਾ ਨਾ, ਉਹ ਇੰਨਾ ਕੁ ਹਲਕਾ ਬੰਦਾ, ਉਹਦੇ ਬਾਰੇ ਗਾਂਹ ਸਬੂਤ ਦਊਂਗਾ ਕਿੰਨਾ ਹਲਕਾ ਬੰਦਾ। ਇਹਨਾਂ ਦੀ ਨਾ ਸੁਣਿਆ ਕਰੋ, ਫੈਨ ਫੂਨ ਨਾ ਇਹਨਾਂ ਦੇ ਬਣੋ। ਇੱਥੇ ਲੰਡੂਆਂ ਵਾਂਗੂ ਫਿਰਦੇ ਸੀ ਇਹ। ਸ਼ਾਮ ਨੂੰ ਬੁਲਾ ਲੈਣਾ, ਬਾਈ ਮਿਲਣੇ ਨੂੰ ਦਿਲ ਕਰਦਾ, ਸਿਰਫ ਬੁਲਾਉਣਾ ਤਾਂ ਰੋਟੀ ਖਾਣੀ ਹੁੰਦੀ ਸੀ, ਰੈਸਟੋਰੈਂਟ 'ਚ ਰੋਟੀ ਖਾ ਕੇ ਮਿਲਣੇ ਮੁਲਣੇ ਨੂੰ ਇਹਨਾਂ ਦਾ ਦਿਲ ਕਰਦਾ ਹੁੰਦਾ, ਤਾਂ ਅੱਜ ਵੀ ਇਹਨਾਂ ਨੂੰ ਯਾਦ ਹੁੰਦੀ ਮੇਰੀ, ਮੇਰਾ ਫੋਨ ਚੱਕਦੇ। ਮੈਂ ਸਾਲਿਆਂ ਤੋਂ ਕੀ ਲੈਣਾ, ਇਹ ਸਾਡੇ ਜਰੀਏ ਕੰਮ ਲੈ ਕੇ ਗਏ ਆ, ਅਸੀਂ ਥੋੜ੍ਹੀ ਇਹਨਾਂ ਜਰੀਏ ਲੈਣਾ ਕੰਮ, ਸੋਚਣ ਵਾਲੀ ਗੱਲ ਹੈ, ਹਨਾ। ਤੇ ਹਾਂ, ਇੱਕ ਗੱਲ ਮੈਂ ਭੁੱਲ ਗਿਆ ਸੀਗਾ, ਹਨਾ। ਤੇ ਇਹ ਜਦੋਂ ਦੇਖੋ ਬੰਦੇ ਨੇ ਕਿੰਨੇ ਪੈਸੇ ਲਾਏ ਇਹਦੇ ਤੇ, ਕਿੱਦਾਂ ਕੀਤਾ ਐਂਡਰੂ ਭਾਈ ਨੇ, ਤੇ ਇੱਕ ਜਦੋਂ ਫਿਲਮ ਮਿਲੀ, ਓਏ ਹੋਏ ਨੁਕਸਾਨ ਹੋ ਗਿਆ। ਨੁਕਸਾਨ ਸੱਚ ਉਹਨਾਂ ਦਾ ਹੋਇਆ ਸੀ, ਨੁਕਸਾਨ ਉਹਨਾਂ ਦਾ ਹੋਇਆ ਸੀ ਜਿਹੜੇ ਵੋਟਾਂ ਟਿਕਟਾਂ ਲੈ ਕੇ ਦੇਖਣ ਗਏ। ਓਏ ਹੋਏ ਪਿਆਰ ਹੋ ਗਿਆ ਫਿਲਮ, ਉਹਦੇ ਸਿਰਫ ਕੈਸ਼ ਕਰਕੇ ਉਹਨੂੰ ਛੱਡਤਾ। ਦੇਖੋ ਜਿਹੜੇ ਬੰਦੇ ਨੇ ਸਟੈਂਡ ਕੀਤਾ, ਇਹ ਇਦਾਂ ਹੀ ਕਰਦੇ ਆ। ਇਹਨਾਂ ਦੀਆਂ ਹਿਸਾਬ ਕਿਤਾਬ ਤੁਹਾਨੂੰ ਮੈਂ ਨਾਲ ਸਬੂਤ ਨਾ ਦਿੰਨਾ, ਬੰਦਿਆਂ ਨਾਲ ਗੱਲ ਕਰੋ ਤੁਸੀਂ ਉਹਨਾਂ ਨਾਲ। ਤੁਹਾਨੂੰ ਮੀਡੀਆ ਸਵਾਲ ਕਰੇ, ਮੀਡੀਆ ਕਦੀ ਇਹਨਾਂ ਨੂੰ ਇਹ ਗੱਲਾਂ ਦਾ ਸਵਾਲ ਨਹੀਂ ਕਰਦਾ। ਸਾਰੇ ਮੀਡੀਆ ਕੋਲ ਮੈਂ ਘੁੰਮਿਆ, ਮੇਰੀ ਕਿਸੇ ਨੇ ਨਹੀਂ ਸੁਣੀ। ਹੁਣ ਮੈਂ ਮੀਡੀਆ ਤੇ ਇੱਕ ਵੀਡੀਓ ਪਾਉਂਗਾ ਛੇਤੀ। ਤੁਸੀਂ ਦੇਖੋ, ਤੇ ਇੱਕ ਅਸੀਂ ਸੱਚ ਉਹ ਕਰਿੰਦਿਆਂ ਲਈ ਗੱਲ ਕੀਤੀ ਸੀ, ਲਾਈਟਮੈਨਾਂ ਲਈ ਤੇ ਸਪੌਟ ਬੁਆਏ ਜਾਂ ਹੋਰ। ਇਹ 2000 ਬੰਦਾ ਮੇਰੇ ਨਾਲ ਹੈ ਜੀ। ਇਹਨਾਂ ਦੀ ਮੈਂ ਮੇਲ ਦੇਖ ਲਓ, ਮੇਲ ਮੈਂ ਪਵਾਤੀ ਉਹ ਮੁੱਖ ਮੰਤਰੀ ਨੂੰ, ਤੇ ਉਧਰੋਂ ਜਵਾਬ ਨਹੀਂ ਹਲੇ ਕੋਈ ਆਇਆ। ਜਿੱਦਾਂ ਹੀ ਰਿਸਪੌਂਸ ਮਿਲਦਾ ਫਿਰ ਦਾਤਾ ਮਿਹਰ ਕਰੇ ਬਾਈ, ਕਿਸੇ ਨੂੰ ਤਾਂ ਖੜਨਾ ਪਊਗਾ। ਸਾਰੇ ਇਕੱਠੇ ਨਹੀਂ ਆਏ, ਦੀਪ ਸਿੱਧੂ, ਸਿੱਧੂ ਮੂਸੇਵਾਲਾ ਤੇ ਹੋਰ ਇਦਾਂ ਦੇ ਬੰਦੇ ਇਕੱਠੇ ਆਉਂਦੇ ਤੇ ਇਹਨਾਂ ਸਾਂਭੇ ਨਹੀਂ ਜਾਣੇ ਸੀ। ਇਸ ਕਰਕੇ ਦਾਤਾ ਇਕੱਲੇ ਇਕੱਲੇ ਨੂੰ ਭੇਜਦਾ। ਮਿਹਰਬਾਨੀ, ਸ਼ੁਕਰੀਆ ਜੀ। ਇਹ ਮੈਂ ਭੁੱਲ ਗਿਆ ਸੀ ਤਾਂ ਵਿੱਚ ਬਣਾਈ।